ਵਿਧਾਨ ਸਭਾ ਹਲਕਾ ਮਹਿਲ ਕਲਾਂ ਦੇ ਵਿਧਾਇਕ ਕੁਲਵੰਤ ਸਿੰਘ ਪੰਡੋਰੀ ਵੱਲੋਂ ਪਿੰਡ ਪੰਜਗਰਾਈਆਂ ਵਿਖੇ ਵੱਖ-ਵੱਖ ਵਿਕਾਸ ਕਾਰਜਾਂ ਦੀ ਨੀਂਹ ਰੱਖੀ ਗਈ। ਇਸ ਮੌਕੇ ਵਿਧਾਇਕ ਪੰਡੋਰੀ ਵੱਲੋਂ ਬੱਸ ਸਟੈਂਡ, ਰਵਿਦਾਸੀਆ ਧਰਮਸ਼ਾਲਾ ਅਤੇ ਸਾਂਸੀ ਭਾਈਚਾਰੇ ਦੀ ਧਰਮਸ਼ਾਲਾ ਦੇ ਨਵ ਨਿਰਮਾਣ ਤੇ ਵਿਕਾਸ ਕਾਰਜਾਂ ਦੇ ਨੀਂਹ ਪੱਥਰ ਰੱਖੇ ਗਏ। ਇਸ ਮੌਕੇ ਤੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਐਮਐਲਏ ਕੁਲਵੰਤ ਸਿੰਘ ਪੰਡੋਰੀ ਨੇ ਕੀ ਕਿਹਾ, ਤੁਸੀਂ ਵੀ ਸੁਣੋ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਮੇਰਾ ਨਾਨਕਾ ਪਿੰਡ ਆ ਪੰਜਗਰਾਈਆਂ ਵਿਖੇ। ਅੱਜ ਅਸੀਂ ਪਹਿਲਾਂ ਤਾਂ ਬੱਸ ਸਟੈਂਡ ਦਾ ਨੀਂਹ ਪੱਥਰ ਕਾਫੀ ਟਾਈਮ ਤੋਂ, ਲੰਮੇ ਸਮੇਂ ਤੋਂ ਮੰਗ ਸੀ। ਸਰਪੰਚ ਸਾਹਿਬ, ਜਿੰਨੀ ਵੀ ਸਾਡੀ ਟੀਮ ਜਾਂਦੀ ਸੀਗੀ ਵੀ ਇਹ ਮ- ਜਿਹੜਾ ਬੱਸ ਸਟੈਂਡ ਆ ਇੱਥੇ ਬਣਾਇਆ ਜਾਵੇ, ਉਹਦਾ ਨੀਂਹ ਪੱਥਰ ਰੱਖਿਆ। ਇੱਕ ਸਾਡੇ ਰਾਜਪੂਤਾਂ ਦੀ ਧਰਮਸ਼ਾਲਾ ਸੀ, ਉਹਦਾ ਰਿਪੇਅਰ ਦਾ ਸੀਗਾ। ਇੱਧਰ ਸਾਡੇ ਰਵਿਦਾਸੀਆਂ ਦੀ ਧਰਮਸ਼ਾਲਾ ਸੀਗੀ, ਇਹਦਾ ਵੀ ਰਿਪੇਅਰ ਦਾ, ਤੇ ਹੋਰ ਜਿਹੜੇ ਗਲੀਆਂ ਨਾਲੀਆਂ ਦਾ ਕੰਮ ਚੱਲਦਾ, ਇਹ ਸਾਰੇ ਅੱਜ ਨੀਂਹ ਪੱਥਰ ਰੱਖੇ ਗਏ ਨੇ। ਤੇ ਮੈਂ ਸਾਰੇ ਨਗਰ ਨਿਵਾਸੀਆਂ ਦਾ ਧੰਨਵਾਦ ਕਰਦਾ ਕਿ ਤੋਂ ਵਿਸ਼ਵਾਸ ਦਿਵਾਉਣਾ ਵੀ ਇੱਥੇ ਅੱਗੇ ਵੀ ਕੋਈ ਘਾਟ ਨਹੀਂ ਰਹੀ ਹੈਗੀ ਸਾਡੇ ਵੱਲੋਂ ਪੈਸੇ ਦੇਣ ਦੀ। ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿੰਨੀ ਵੀ ਡਿਮਾਂਡ ਪੂਰੀ ਕਰਨਗੇ। ਹਲੇ ਸਾਡੇ ਕੋਲ ਬਹੁਤ ਸਮਾਂ ਬਾਕੀ ਆ ਤੇ ਮਾਨਯੋਗ ਮੁੱਖ ਮੰਤਰੀ ਸਾਹਿਬ ਆਉਣ ਵਾਲੇ ਸਮੇਂ 'ਚ ਬਹੁਤ ਵੱਡੀਆਂ ਗਰਾਂਟਾਂ ਦੇ ਰਹੇ ਆ, ਯਾਨੀ ਕਿ ਮੈਨੂੰ ਨਹੀਂ ਲੱਗਦਾ ਵੀ ਪਿੰਡਾਂ ਦੇ ਵਿੱਚ ਕੋਈ ਕਿਸੇ ਗੱਲ ਦੀ ਘਾਟ ਰਹੂਗੀ। ਜਿੰਨੀਆਂ ਗਲੀਆਂ ਨਾਲੀਆਂ, ਜਿੰਨੇ ਨਹਿਰੀ ਪਾਣੀ ਨੂੰ ਲੈ ਕੇ ਜਿੰਨੇ ਵਿਕਾਸ ਦਾ ਕੰਮ ਹੁਣ ਹੋ ਚੱਲ ਰਿਹਾ, ਤੇ ਮੈਨੂੰ ਨਹੀਂ ਲੱਗਦਾ ਵੀ ਇੱਥੇ ਪਹਿਲਾਂ ਕਿਤੇ ਇੰਨਾ ਇੰਟਰਲੌਕ ਗਲੀ ਕਿਤੇ ਲੱਗੀ ਹੋਵੇ ਕਿਸੇ ਪਿੰਡ 'ਚ। ਬਹੁਤ ਵੱਡੀ ਪੱਧਰ ਤੇ ਕੰਮ ਚੱਲ ਰਿਹਾ। ਜੇ ਕਿਤੇ ਫੇਰ ਵੀ ਕੋਈ ਅਧੂਰਾ ਹੈਗਾ, ਉਹ ਸਾਰਾ ਪੂਰਾ ਕਰਕੇ ਦੇਵਾਂਗੇ। ਪੈਸੇ ਆਉਣ ਵਾਲੇ ਸਮੇਂ 'ਚ ਸਾਨੂੰ ਤਕਰੀਬਨ ਐਤਕੀ ਪੰਜ ਕਰੋੜ ਮਿਲਿਆ, ਉਹ ਕਈ ਗੁਣਾ ਗ੍ਰਾਂਟ ਆ ਆਉਣ ਵਾਲੇ ਸਮੇਂ 'ਚ ਹੋਰ ਵਧਾ ਕੇ ਦੇਣ ਜਾ ਰਹੇ ਆ। ਮੈਂ ਫੇਰ ਸਾਰੇ ਨਗਰ ਨੂੰ ਵਿਸ਼ਵਾਸ ਦਿਵਾਉਣਾ ਵੀ ਆਉਣ ਵਾਲੇ ਸਮੇਂ 'ਚ ਜੇ ਵੀ ਕਿਸੇ ਦਾ ਰਹਿੰਦਾ ਕੋਈ ਕੰਮ, ਉਹ ਪੂਰਾ ਕਰਕੇ ਦੇਵਾਂਗੇ। ਬਸ ਇੱਕ ਐਂ ਵੀ ਭਾਈਚਾਰਾ ਬਣਾ ਕੇ ਵਧੀਆ ਢੰਗ ਨਾਲ ਕੰਮ, ਜਿਹੜਾ ਸਰਕਾਰੀ ਕੰਮ ਆ ਨਾ, ਕੋਲੇ ਖੜ ਕੇ ਕਰਾਇਆ ਕਰੋ, ਕਰਾਇਓ ਵਧੀਆ ਢੰਗ ਨਾਲ, ਵੀ ਕੱਲ ਨੂੰ ਇਹ ਨਾ ਹੋਵੇ ਵੀ ਵੀ ਕੰਮ ਮੈਂ ਨਾ ਆਪਦੇ ਪਿੰਡ ਕੰਮ ਕਰਾਇਆ ਤੇ ਅਸੀਂ ਕੋਲੇ ਖੜ ਕੇ ਕਰਾਇਆ ਵੀ ਇੰਨਾ ਕੁ ਵਧੀਆ ਹੋਇਆ, ਸਾਡੀ ਗਰੰਟੀ ਹੈ ਵੀ ਪੰਜਾਹ ਸਾਲ 'ਚ ਉਹ ਗਲੀਆਂ ਨਾਲੀਆਂ ਨੂੰ ਕੁਝ ਨਹੀਂ ਹੁੰਦਾ ਹੈਗਾ। ਜੇ ਆਪਾਂ ਆਪ ਥੋੜਾ ਜਿਹਾ, ਜਿਵੇਂ ਕਹਿੰਦੇ ਹੁੰਦੇ ਆ ਵੀ ਹੁਣ ਆਹ ਰੋੜੀ ਚੰਗੀ ਤਰ੍ਹਾਂ ਕੁੱਟ ਲਾਂਗੇ ਤਾਂ ਵਧੀਆ ਬਣ ਜੂਗੀ। ਇਸ ਕਰਕੇ ਪੂਰਾ ਆਪਦੇ ਜਿਹੜਾ ਸਰਕਾਰੀ ਕੰਮ ਨੂੰ ਆਪਦਾ ਕੰਮ ਸਮਝੋਗੇ ਤਾਂ ਗਰੰਟੀ ਆ ਵੀ ਜੀ ਕੰਮ ਵਧੀਆ ਹੀ ਹੋਊਗਾ। ਇਸ ਕਰਕੇ ਪੂਰਾ ਸਹਿਯੋਗ ਕਰਿਆ ਕਰੋ। ਜਦੋਂ ਕੰਮ ਕੋਈ ਕੋਈ ਵੀ ਚੰਗਾ ਬੰਦਾ ਕੰਮ ਕਰਦਾ, ਉਹਦਾ ਸਹਿਯੋਗ ਕਰੋ, ਬਸ ਇਹੀ ਬੇਨਤੀ ਆ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ।